ਚਾਚੀ।
ਲੱਗਾ ਪਤਾ ਵੀ ਕਿਸ ਤਰ੍ਹਾਂ ਹੁੰਦਾ।
ਹਾਂ, ਲੈ ਵੀ ਅੱਜ ਪਤਾ ਲੱਗੇ।
ਲੱਗਾ ਪਤਾ।
ਤੇ ਇਹ ਸਾਹਮਣੇ ਘਰ ਹੈ, ਦੇਖੋ ਇਹਦੇ ਪਿੱਛੇ ਕਿੰਨਾ ਸੋਹਣਾ ਪਹਾੜ ਨੇ, ਸੀਨਰੀ ਬਣਾਵੇ ਨਾ ਜੇ ਕਿਤੇ ਸੀਨਰੀ।
ਇੱਧਰ ਆ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਅੱਜ ਨਵੇਂ ਕੱਪੜੇ ਕੁੱਪੜੇ ਪਾ ਲਏ ਤੇ ਤਿਆਰੀਆਂ ਦਈਆਂ ਖਿੱਚ। ਤੇ ਗਰਮੀ ਬਹੁਤ ਹੈ, ਅੱਧੀ ਕਮੀਜ਼ ਹੋ ਗਈ ਗਿੱਲੀ। ਕਹਿੰਦੇ ਮਨਜੀਤ ਨੇ ਨਵੀਂ ਸ਼ਰਟ ਧੋਈ ਨਹੀਂ ਤੀ, ਪ੍ਰਮਾਤਮਾ ਕਹਿੰਦਾ ਅਸੀਂ ਧਵਾ ਦਿੰਨੇ। ਤੇ ਬਾਕੀ ਜੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਕਮੈਂਟ ਕਰਦੇ ਸਾਰੇ ਆਪਣੇ ਵੀਰ ਭੈਣ ਭਰਾ, ਸਾਡੀ ਰਾਏ ਨਾਲ ਰਾਏ ਸਾਂਝੀ ਕਰਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਇੱਧਰ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਪਣੇ ਬਲੌਗ ਨੂੰ ਫੁੱਲ ਸਪੋਰਟ ਕਰੋ।
ਮੇਰੇ ਵੱਲੋਂ ਤੁਹਾਨੂੰ ਸਭ ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜਸਕਰਨ, ਹੈ ਬਾਈ ਗਰਮੀ ਤਾਂ ਨਹੀਂ ਹੈ?
ਨਾ।
ਜਸਕਰਨ ਇਹ ਲਿਆਇਆ ਤਾਂ ਜੀ ਕੱਲ੍ਹ ਕੱਪੜੇ, ਕਹਿੰਦਾ ਵੀ ਮੈਂ ਜਾਣਾ ਪਹਾੜ 'ਚ, ਪਰ ਇਹਨੇ ਕਹਿੰਦਾ ਮੈਂ ਲੈਣਾ ਵੀ ਉਹੋ ਜਿਹੀ ਦਰਖਤ, ਚੀਲ ਦੇ ਦਰਖਤਾਂ ਵਾਲੀ ਕਹਿੰਦਾ। ਦੱਸਿਓ ਜੀ ਕਿੱਦਾਂ ਦੀ ਲੱਗੀ ਜਸਕਰਨ ਦੀ ਸ਼ਰਟ? ਤੇ ਹੋਰ ਬਾਈ ਦੇਖੋ ਵੀ ਜਸਕਰਨ ਦੀ ਕਿਸਮਤ। ਪਰ ਇੱਕ ਵਾਅਦਾ ਹੈ ਜੀ ਮੇਰਾ, ਅੱਜ ਦਾ ਬਲੌਗ ਤੁਸੀਂ ਦੇਖ ਹੀ ਰਹੇ ਹੈ, ਅੱਜ ਦਾ ਬਲੌਗ ਤੁਸੀਂ ਦੇਖ ਹੀ ਰਹੇ ਹੈ ਤੇ ਉੱਧਰ ਵਾਪਸੀ ਦਾ ਬਲੌਗ ਤੁਸੀਂ ਦੇਖਣਾ।
2000, 2000 ਦੀ ਹੈ ਜੀ।
ਜੇ ਐਤਕੀ ਜਸਕਰਨ ਰੋਇਆ ਜਾਂ ਪਿੱਛੇ ਨੂੰ ਪੈਰ ਖਿੱਚੇ, ਅੱਗੇ ਨੂੰ ਇਹਨੂੰ ਕਦੇ ਨਹੀਂ ਲੈ ਕੇ ਜਾਣਾ, ਸਾਲ ਬਾਅਦ ਲੈ ਕੇ ਜਾਇਆ ਕਰਨਾ, ਚਾਹੇ ਘਰਾਂ ਛੱਡ ਦੇ ਕਰਾਂ ਜੀ। ਹੁਣ ਦੇਖ ਇਹਦੇ ਗੱਲ ਵਾਅਦਾ ਕਰਿਆ ਤਾਂ ਵੀ ਮਹੀਨੇ ਦੋ ਮਹੀਨੇ ਬਾਅਦ ਚੱਕਰ ਬਣ ਜਾਣਾ, ਸ਼ਾਇਦ ਅੱਜ ਰੱਬ ਦੀ ਕਿਰਪਾ ਨਾਲ ਬਣ ਗਿਆ, ਕਿਉਂਕਿ ਚਾਚੇ ਨੇ ਬੁਲਾਏ, ਅਸੀਂ ਜਾਣਾ ਤਾਂ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਨ ਨੂੰ ਅੱਜ ਪੁੱਛ ਲੈ ਵੀ ਆਉਣ ਲੱਗੇ ਪੈਰ ਨਹੀਂ ਫਸਾਉਣੇ, ਨਾ ਰੋਣਾ, ਹੱਸ ਕੇ ਆਉਣਾ ਵੀ ਹਾਂ ਕੱਲ੍ਹ ਨੂੰ ਛੇਤੀ ਗੇੜਾ ਲੱਗੂ, ਠੀਕ ਹੈ ਨੀ? ਹੋਰ ਬਾਈ ਅੱਗੇ ਤੇ ਕਿਹਨੇ ਜਾਣਾ ਬਾਈ?
ਬਸ ਅੱਗੇ ਤੇ ਚਾਚੇ ਦੀ ਕੁੜੀ ਨੇ।
ਦੱਬ ਕੇ ਬੋਲੋ। ਚਾਚੇ ਦੀ ਕੁੜੀ, ਚਾਚੇ ਦੀ ਕੁੜੀ ਹੋ ਗਈ ਚਾਹੇ ਚਾਚੀ ਦੀ ਹੋ ਗਈ, ਇਹ ਗੱਲ ਤਾਂ ਇੱਕ ਹੀ ਹੈ।
ਚਾਚੀ ਦੀ ਕੁੜੀ ਨੇ। ਹਾਂ ਹਾਂ, ਪਹੁੰਚ ਗਏ।
ਉਹ ਆ ਰਹੀ, ਆ ਗਈ, ਪਹੁੰਚ ਗਏ ਬਲਾਕ ਹੈ। ਚਲੋ ਠੀਕ ਹੈ ਜੀ, ਅਸੀਂ ਉਹਨਾਂ ਨੂੰ ਪਿਕ ਕਰ ਲਈਏ ਬਲਾਕ ਤੋਂ ਤੇ ਉਸ ਤੋਂ ਬਾਅਦ ਤੁਰਨਾ, ਤੁਹਾਡੀ ਉਹਨਾਂ ਨਾਲ ਵੀ ਗਾਹਾਂ ਗੱਲਬਾਤ ਕਰਾਉਂਗੇ, ਕਿਉਂਕਿ ਅੱਜ ਗਰਮੀ ਬਹੁਤ ਹੈ ਜੀ। ਮੈਂ ਦੋ ਟਰੈਕਟਰਾਂ ਦਾ ਕੰਮ ਕਰਿਆ, ਐਹੀਂ ਚੋਰਿਆ ਦਾ, ਇੱਥੋਂ ਗਰਮੀ ਚੋ ਕੇ ਨੱਕ 'ਚ ਪੈਂਦੀ ਦੀ, ਜਦ ਉਰਾ ਆ ਕੇ ਅੰਦਰ ਜੇ ਵੜਦੀ ਦੀ ਨਾ ਮੂੰਹ 'ਚ ਪੈਂਦੀ, ਬਹੁਤ ਬੁਰਾ ਲੱਗਦਾ। ਐਦਾਂ ਹੀ ਹੋਣਾ ਜੀ ਦੇਖੋ।
ਚਲੋ ਜੀ, ਸਾਨੂੰ ਫਿਰ ਉੱਥੇ ਜਾ ਕੇ ਮਿਲਾਨੇ।
ਤੇ ਦੇਖੋ ਜੀ ਕਮੀਜ਼ ਮੇਰੀ ਹੁਣੇ ਪਾ ਕੇ ਨਿਕਲਿਆ ਨਹਾਉਣ ਨੂੰ ਕਹਿ, ਪਤਾ ਨਹੀਂ ਤਾਂ ਮੈਂ ਕਹਿੰਦਾ ਮੈਂ ਤੋਲੀਏ ਨਾਲ ਸਾਫ਼ ਨਹੀਂ ਕਰਿਆ ਸੀ ਸਰੀਰ ਪਿੰਡ।
ਗਰਮੀ ਉਹ ਬਹੁਤ ਹੈ।
ਅੱਛਾ ਮੈਨੂੰ ਨਹੀਂ ਤਾਂ ਪਤਾ। ਆ ਜੱਸ ਕਰਨ ਨੂੰ ਤਾਂ ਆਈ ਵੀ ਨਹੀਂ ਜੀ ਗਰਮੀ, ਦੇਖਿਓ ਹੈ ਹੀ ਨਹੀਂ, ਪਤਾ ਨਹੀਂ ਨਾ ਕਿਆ ਲਾਇਆ ਵਾ।
ਚਲੋ
ਅੱਜ ਮੈਂ ਕਿਆ ਪਾਇਆ ਵਾ?
ਹਾਂ ਆਹ ਦੇਖੋ ਲੱਖੜੀ ਬੰਨੀ ਵੀ ਇਹਨੇ ਸੋਹਣੀ ਜੀ ਐਨ ਘੈਂਟ।
2000 ਦੀ ਹੈ ਜੀ ਇਹ।
ਹਾਂ ਚਾਂਦੀ ਦੀ ਇਹ।
ਹਾਂ,
ਤਨਵੀਰ
ਅੱਛਾ
ਅਸਲੀ ਦੀ ਹੈ।
ਨਹੀਂ ਲੈ ਕੇ ਆਈ ਸੀਗੀ ਪਿਛਲੀ ਵਾਰ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ, ਮਿਲਦੇ ਜੀ ਅੱਗੇ ਜਾ ਕੇ।
ਚਲੋ
ਹੁਣ ਬਣੇ ਰਹੋ ਜੀ ਬਲੌਗ ਦੇ ਨਾਲ, ਮਿਲਦੇ ਗਾਹਾਂ ਜਾ ਕੇ ਕਿਆ ਬਣ ਰਿਹਾ ਕਿਆ ਨਹੀਂ। ਚਲੋ ਠੀਕ ਹੈ ਜੀ, ਕਿਉਂਕਿ ਟਾਈਮ ਬਹੁਤ ਘੱਟ ਹੈ ਜੀ, 6:30 ਉਰੀ ਹੋ ਗਏ ਜੀ, ਚੱਲਦੇ ਹਾਂ ਜੀ। ਇਹ ਤਾਂ ਸਰਪ੍ਰਾਈਜ਼ ਹੈ ਤੁਹਾਡੇ ਲਈ।
ਡੈਡੀ ਕਰਕੇ ਆਇਆ ਸੀ ਪੂਰਾ, ਉਲਟੀਆਂ ਲੱਗੀ, ਕਹਿੰਦਾ ਚੱਕਰ ਆ ਗਏ, ਉੱਥੇ ਬਣ ਕੇ
ਹਾਂ ਲਓ ਜੀ, ਰਾਤ ਨੂੰ ਤੁਰਕਣਾ ਹੈ।
ਮੇਰੇ ਨਾਨੀ, ਨਾਨੀ।
ਲਓ ਬਾਈ ਇਹ ਤਾਂ ਸਰਪ੍ਰਾਈਜ਼ ਹੀ ਆ ਗਿਆ ਬਾਈ।
ਆ ਇਹਨਾਂ ਨੇ
ਲੈ ਵੀ ਚਾਚੀ ਸਾਡੀ ਹੋ ਗਈ ਖੁਸ਼।
ਆ ਦੇਖ, ਆ ਗਏ ਭਾਈ, ਆ ਗਏ ਨਿਆਣੇ ਆ ਗਏ, ਰੌਣਕਾਂ ਲੱਗ ਗਈਆਂ।
ਲਓ ਜੀ ਮੀਂਹ ਵੀ ਆ ਗਿਆ ਗੈਲੇ, ਇੰਨੀ ਗਰਮੀ ਤੀ ਪੈਦਲ ਮਾਰਚ ਕਰੀ ਵੀ ਜੀ ਬਡਾਇਰੀ ਤੇ। ਹੈਂ ਤੇ ਸਾਰਿਆਂ ਦਾ ਕੰਮ ਖਰਾਬ ਹੈ।
ਅੱਜ ਲਗਾ
ਉਧਰ ਚਾਚਾ ਦੇ, ਸਾਡਾ ਚਾਚਾ ਦੇ।
ਪਤਾ ਵੀ ਪਹਾੜ ਚ ਆ ਜਾ ਹੁੰਦਾ।
ਸਤਿ ਸ੍ਰੀ ਅਕਾਲ ਜੀ।
ਲਿਆਓ ਕੁਰਸੀ ਦੀ ਕੁਰਸੀ ਕਰ ਦੇ।
ਇਮਾ ਕਿਹਾ ਤੇ ਲੋ ਜੀ, ਇਮਾ ਕੁਛ ਨਹੀਂ ਹੈ।
ਨਾ ਅੰਦਰ ਸਵਾ ਪੱਖੇ ਕੋਲ ਹਵਾ, ਪੱਖੇ ਕੋਲ ਹਵਾ ਜੋ ਅੰਦਰ ਨੂੰ ਆ ਜਾਓ।
ਹਾਂ ਲਓ ਦੇ ਗੁੜੀਆ ਦੇ ਕਿੱਥੇ ਚੜੀ ਜਾ ਕੇ ਉਹਦੇ ਜਦੀ। ਹਾਂ ਬਾਈ, ਤੈਨੂੰ ਤਾਂ ਨਹੀਂ ਲੱਗਿਆ ਕੋਈ ਫਰਕ?
ਨਾ ਜੀ ਨਾ।
ਪਹੁੰਚ ਗਿਆ ਠੀਕ ਠਾਕ?
ਹਾਂਜੀ ਹਾਂ, ਐ ਵਧੀਆ।
ਕਿਸ਼ਤੀ ਦੀ ਲੋੜ ਤਾਂ ਨਹੀਂ ਪਈ?
ਨਹੀਂ ਨਹੀਂ।
ਹਾਂ, ਤੇਰੀ ਗੱਲ ਪੱਕੀ ਹੈ, ਕਿਣੀਆਂ ਆ ਗਈਆਂ।
ਹਾਂ ਜੀ।
ਹੁਣ ਮੀਂਹ ਪੈਣਾ ਬਹੁਤ ਤੇਜ਼।
ਸਹੀ, ਚਲੋ ਟਾਈਮ ਨਾਲ ਪਹੁੰਚ ਗਏ ਜੀ ਆਪਾਂ।
ਹਾਂ, ਉਹ ਵਧੀਆ ਹੈ।
ਰਸਤੇ ਵਿੱਚ ਨਹੀਂ ਆਪਾਂ ਨੂੰ ਮੀਂਹ ਨੇ ਘੇਰਿਆ ਜੀ।
ਹਾਂ ਲਓ ਜੀ, ਅੱਜ 5 ਕਿਲੋਮੀਟਰ ਤੁਰ ਕੇ ਆਏ।
ਹਾਂ
ਅੱਗੇ ਤਾਂ ਜੋੜ ਜੀ ਤੋਂ ਆਨੇ 3 ਕਿਲੋਮੀਟਰ, ਪਰ ਅੱਜ ਚਾਚਾ ਕਹਿੰਦਾ ਉੱਧਰ ਨਹੀਂ ਜਾਣਾ।
ਹਾਂ।
ਹਾਂ, ਅੱਜ ਕਹਿੰਦਾ ਤੁਰ ਕੇ ਆਓ ਇੱਧਰ ਨੂੰ।
ਰਸਤਾ ਹੀ ਬਹੁਤ ਬੁਰਾ ਉੱਪਰ।
ਚਾਚੇ ਵੀ ਕਿਣੀਆਂ ਲੱਗਦੀਆਂ ਤੈਨੂੰ ਵੀ ਪੈਂਦੀਆਂ ਕਿ ਸਾਨੂੰ ਇਹ ਲੱਗਦਾ ਇੰਨੀ ਗਰਮੀ ਆਈ ਵੀ?
ਹਾਂ। ਨਹੀਂ ਨਹੀਂ ਲੱਗ ਗਈ ਨਹੀਂ।
ਹਾਂ, ਕਿਣੀਆਂ ਲੱਗ ਗਈਆਂ ਨਾ। ਚਲੋ ਲੈ ਬਈ, ਸਾਰਿਆਂ ਦੇ ਦਮ ਟੁੱਟੇ ਵੇ।
ਲੱਗਿਆ ਪਤਾ ਵੀ ਆ ਜਾ ਹੁੰਦਾ। ਉਹ ਮੈਂ ਕਿਹਾ
ਕੋਈ ਨਾ ਕੋਈ ਨਾ।
ਇਹ ਤੁਹਾਡੇ ਲਈ ਸਰਪ੍ਰਾਈਜ਼ ਹੈ ਜੀ।
ਉਹ ਲੱਗਦਾ ਜੁੱਤੀ ਖੋਲ ਕੇ ਕੁਰਸੀ ਪਰ ਨੂੰ।
ਇਹ ਮੈਂ 2 ਮਿੰਟ ਦਾ ਤਾਂ ਦੇ ਰਿਹਾ ਰਾਤ ਨੂੰ ਵੀ ਅਸੀਂ ਪਹੁੰਚ ਗਏ ਚਾਚੀ ਕੋਲ।
ਹਾਂ, ਹੁਣ ਪਹਿਲਾਂ ਤਾਂ ਗੱਡੀ 'ਚ ਬੈਠੇ ਉਰੇ ਜੇ ਉਤਰੇ ਯਾਰ ਅੰਦਰ ਵੜ ਗਏ।
ਚਾਚਾ ਹਾਂ, ਬਾਕੀ ਚਾਚੀ ਤੈਨੂੰ ਹੋਰ ਨਹੀਂ ਪਤਾ, ਅਸੀਂ ਤਾਂ ਗੱਲਾਂ ਮਾਰਦੇ ਹੜੰਬੇ ਬਣਾਤੇ ਆ ਮਨਜੀਤ ਉਹਨਾਂ ਦੇ ਹੜੰਬੇ ਐਨ।
ਹਾਂ,
ਪੜੋਸੀਆਂ ਦਾ ਕੁੱਤਾ ਭੌਂਕੇ ਕਰਾ, ਅਸੀਂ ਕਹੇ ਕਰਾ ਕੁੱਤਾ ਆ ਗਿਆ ਜਦੀ ਭੱਜ ਲੈ ਕਰਾ ਇਹ ਬਾਈ ਰਸਤੇ ਵਿੱਚ। ਉਹ ਤੇ ਬਾਅਦ ਨਾ ਇੰਨੀ ਤਿਲਕਣ, ਇੰਨਾ ਰਸਤਾ ਖਰਾਬ ਬਾ ਮਨਜੀਤ ਨੂੰ ਕਹਿਣਾ ਬਾਈ ਐਂ ਕਰੋ, 5 ਤਰਾਈਆਂ ਰਹਿ ਗਈਆਂ ਜਦੀ ਭੱਜ ਲੈ ਕਰਾਂ।
ਵਿੱਚ ਵਿੱਚ ਪਾਣੀ ਵੀ ਦਾ ਗੱਦੇ ਗੱਦੇ।
ਬਾਈ ਲੈ ਦਮ ਟੁੱਟੇ ਵੇ ਕਰਨ ਦੇ ਵੀ।
ਉਹ ਭਾਈ
ਆਹ ਗੁੱਡੀਆਂ ਨੂੰ ਦੇਖੋ ਪਹਿਲਾਂ, ਗੁੱਡੀਆ ਦੇਖੋ ਕਿੰਨੀ ਖੁਸ਼ ਹੋਈ ਵੀ। ਏ ਗੁੱਡੀਆ, ਕਿਆ ਕਰਦਾ ਪੁੱਤ? ਫੇਰ ਚੱਲੀਏ ਤੁਰਕਾ। ਲੈ ਵੀ ਅੱਜ ਗੁੜੀਆ ਤੁਰਕਾ ਆਈ ਐਨ ਪੂਰੀ ਖੁਸ਼ ਹੋ ਕੇ, ਘੜੀ ਲਾਈ ਵੀ ਨਾ ਲਾਈਟ ਵਾਲੀ, ਆ ਤਾਂ ਕੰਮ ਆ ਗਈ।
ਸਿਮੂ, ਇਹ ਸਿਮੂ ਐ ਕਰੀ, ਐ ਕਰੀ।
ਕਿੱਥੇ ਲਾਈਟ ਬਲਦੀ ਐ? ਕਿੱਥੇ ਬਲਦੀ ਲਾਈਟ?
ਹਾਂ,
ਦੂਈ ਸਾਈਡ ਹੈ, ਦੂਏ ਹੱਥ ਪਰ ਹੈ। ਕਿੱਧਰ ਹੈ?
ਅੰਦਰ ਨੂੰ ਹੋ ਜਾ ਸੁਖਵਿੰਦਰ।
ਹਾਂ,
ਹਾਂ, ਜੁੱਤੀ ਖੋਲ ਕੇ ਉੱਥੇ ਨੂੰ ਬਹਿ ਜਾ।
ਉਧਰ ਮਨਜੀਤ ਦੇ ਤਾਂ ਸਾਹ ਵਿੱਚ ਸਾਹ ਹੀ ਨਹੀਂ ਹੈਗੇ ਅਜੇ, ਬੁੱਤੇ ਬੈਠੇ ਆ, ਬੁੱਤ ਬੈਠੇ ਆ।
ਹਾਂ, ਜੁੱਤੀ ਖੋਲ ਕੇ ਬੈਠ ਨੂੰ ਪ੍ਰੀਤ ਕੋਲ ਨੂੰ ਹੋ ਜਾ। ਚੱਪ ਜੁੱਤੀ ਖੋਲ ਕੇ।
ਬਾਈ ਮੰਨੋ ਬਹੁਤ ਡਰ ਰਿਹਾ ਜੀ।
ਹਾਂ
ਜਦ ਨਾ ਚਾਚੇ ਉਹਨੇ ਲੈਣ ਆਏ, ਮੈਂ ਕਹਿ ਤੇ ਆ, ਮੈਂ ਕਿਹਾ ਨਾ ਚਾਚੀ ਵੀ ਇੱਕ ਡੰਡਾ ਭੇਜੀ ਗੈਲ ਬਾ।
ਹਾਂ, ਬੂਟ ਖੋਲ ਕੇ ਹੋ ਜਾ। ਇਹ ਤਾਂ ਮੈਂ ਹੁਣ ਲਾਇਆ, ਚੱਕ ਲਿਆ,
ਪਹਿਲਾਂ ਤਾਂ ਮਨਜੀਤ ਡਰ ਗਈ, ਜਦ ਹੁਣ ਪਤਾ ਲੱਗਿਆ ਇਹਨੂੰ ਵੀ ਡੰਡਾ ਕੰਮ ਕਿੱਥੇ ਆਣਾ ਦਾ।
ਮਿਕਸ ਜਿਹਾ ਹੀ ਪਿਆ ਬਸ। ਚੱਕ ਲੈ ਕੇ ਆ।
ਜ਼ਿਆਦਾ ਠੰਡਾ ਵੀ ਨਹੀਂ।
ਬਾ ਡੰਡੇ ਗੈਲ ਤਾਂ ਮਨਜੀਤ ਘੁੰਮਦੀ, ਪਤਾ ਕਿਆ ਕਹਿ ਰਹੀ?
ਹੁਣ ਲੋ ਦੇ ਦੇ।
ਕਹਿੰਦੀ ਮੈਂ ਤਾਂ ਹੇਮਕੁੰਟ ਤੋਂ ਆ ਰਹੀ ਹਾਂ।
ਮੇਰਾ ਬਹਿ ਜਾ 2 ਮਿੰਟ ਬਹਿ ਜਾ।
ਕਹਿੰਦੀ ਮਨਜੀਤ ਕਿਹੜੀ ਫੀਲਿੰਗ ਆਂਦੀ ਇਹ ਗੱਲ?
ਨਹੀਂ, ਮੈਂ ਤਾਂ ਐ ਕਿਹਾ ਵੀ ਐ ਸਮਝ ਕੇ ਤੁਰੇ ਰਹੋ ਵੀ ਅਸੀਂ ਹੇਮਕੁੰਡ ਦੀ ਯਾਤਰਾ ਕਰਦੇ ਹਾਂ।
ਹਾਂ, ਮਨਜੀਤ ਨੂੰ ਅੱਜ ਫੀਲਿੰਗ ਆ ਗਈ ਵੀ ਡੰਡਾ ਲੈ ਕੇ ਆ ਬਦਰੀਨਾਥ ਦੀ, ਕੇਦਾਰਨਾਥ ਬਦਰੀਨਾਥ ਦੀ ਯਾਤਰਾ ਕਰਦੇ ਆ ਹੇਮਕੁੰਟ ਸਾਹਿਬ ਦੀ।
ਹਾਂ।
ਤਾਂ ਬਾਈ ਮਨਜੀਤ ਐਨ ਗੋਲੀ ਵਾਂਗ ਆਈ ਗਈ, ਪਰ ਉਰਾ ਆ ਕੇ ਤਾਂ ਨਾ ਫਰਾਟੇ ਚੱਲਣ ਦੇ ਇਕਣਾ ਹੜੰਬਾ ਚੱਲੇ ਕਰਦਾ, ਜਿਉਂ ਜਿਉਂ ਨੇੜਾ ਆਈ ਗਏ। ਉਹ ਦੇਖ ਚੱਲਦਾ ਪਾਣੀ ਦਾ ਗਲਾਸ ਜੀ, ਦੇਖਿਓ ਕਿਸ ਤਰ੍ਹਾਂ ਹੈ ਹੜੰਬਾ ਹੀ ਬਣਾਇਆ।
ਕਰਨ ਫੜਾਈ ਪੁੱਤ, ਬੈਠਾ ਬੈਠਾ ਖੜਾ ਹੋਈ ਪੱਖਾ। ਮਾਸੀ ਨੂੰ ਵੀ ਫੜਾ ਦੇ, ਸਿੰਮੂ ਨੂੰ ਵੀ ਫੜਾ ਦੇ, ਆਪ ਵੀ ਪੀ ਲੈ। ਕਿਤੇ ਪਾਣੀ ਪੀ ਲਾ ਜਾ। ਲਓ ਜੀ, ਪਾਣੀ ਪੀਓ ਠੰਡਾ।
ਮੈਨੂੰ ਲੱਗਦਾ ਮਨਜੀਤ ਨੂੰ ਬਨੌਟੀ ਦੇ ਤਿਆ ਤੁਸੀਂ ਪਾਣੀ।
ਲੋ।
ਨਾ ਮੈਂ ਨਹੀਂ ਪੀਣਾ, ਮੈਂ ਪੀਣਾ ਬਸ, ਗਰਮੀ ਆਈ ਹੋਈ ਬਹੁਤ ਲੱਗਿਆ।
ਸਿੰਮੂ ਨੂੰ ਪਿਲਾ ਦੇ ਪੁੱਤ, ਪੀ ਲੈ ਸਿੰਮੂ ਫੜ ਕੇ ਪਾਣੀ।
ਮਨਜੀਤ ਦੀਆਂ ਅੱਖਾਂ ਵੀ ਲਾਲ ਜੀਆਂ ਲੱਗਦੀਆਂ।
ਪਾਣੀ ਪੀ ਲੈ।
ਉਹਨੂੰ ਪੀਣੇ ਦੋ।
ਹਾਂ,
ਉਹ ਪੀ।
ਸ਼ੈਂਪੂ ਸ਼ੈਂਪੂ
ਅਜੇ ਨਾ ਪਿਲਾਓ ਇਹਨੂੰ, ਅਜੇ ਨਾ ਬੱਚੇ ਨੂੰ ਨਾ ਪਿਲਾਓ। ਕਰਨਾ ਤੂੰ ਵੀ ਘੱਟ ਪੁੱਤ ਅਜੇ ਫਰਿੱਜ ਵਾਲਾ। ਚਾਚੀ ਫਰਿੱਜ ਵਾਲਾ ਅਜੇ ਰੁਕ ਜਾ, ਕੁਛ ਨਹੀਂ ਹੁੰਦਾ, ਨੋਰਮਲ ਹੋਣ ਦੋ। ਤੁਰੇ ਪਏ ਆ 5 ਕਿਲੋਮੀਟਰ।
ਘੜੀ ਲਾਈ ਸ਼ੈਂਪੂ ਨੇ ਅੱਜ। ਘੜੀ ਕਿੱਥੇ ਤੇ ਲਈ ਅੱਜ?
ਹਾਂ ਹਾਂ ਘੜੀ ਹੈਂ
ਹਾਏ, ਘੁੰਮਦੀ ਵੀ ਆ ਤਾਂ ਮੈਨੂੰ ਵੀ ਲਿਆ ਦੇ ਅੜੀਏ। ਇੱਕ ਘੜੀ ਮੈਨੂੰ ਵੀ ਲਿਆ ਦੇ ਸ਼ੈਂਪੂ ਤੂੰ।
ਹੈਂ ਲੈ ਹੁਣ ਖੋਲੂਗੀ ਤੈਨੂੰ ਦਊਗੀ।
ਲੈ ਆਹੀ ਲੈ ਲੈ ਕਹਿੰਦੀ।
ਲੈ ਲੈ, ਦੇ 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 ਦੇ।
ਬੜੀ ਸਿਆਣੀ ਆ ਤਾਂ। ਬਾਹਰ ਰੱਖ ਲਾ ਪੁੱਤ।
ਹਾਂ ਲੈ ਹੁਣ ਸਵਾਰੂਗੀ ਇਹਨੂੰ ਆਹ। ਹੁਣ ਇਹਨੂੰ ਟਾਈਮ ਮਿਲ ਗਿਆ, ਹੁਣ ਖੋਲ ਲਈ, ਸਵਾਰੂਗੀ ਆ।
ਲੱਤਾਂ ਤੇ ਲੱਤਾਂ ਰੱਖ ਕੇ ਕਿਸ ਤਰ੍ਹਾਂ
ਮਨਜੀਤ ਪਾਣੀ ਪੀ ਲਿਆ ਤੈਂ?
ਪੀ ਲਿਆ।
ਹੈਂ
ਬਹਿ ਜਾ ਸੁਖਮੀਤ, ਬਹਿ ਜਾ ਉਰੇ ਨੂੰ।
ਪੀ ਲਿਆ।
ਬੂਟ ਖੋਲ ਲੈ, ਬੈਠ ਜਾ, ਸਰਾਣਾ ਪਰੇ ਨੂੰ ਕਰ ਐ, ਬਹਿ ਜਾ, ਹਵਾ ਲੈ ਲੈ।
ਚੱਲ ਠੀਕ ਹੈ ਜੀ, ਫੇਰ ਮਿਲਾਨੇ ਜੀ ਹੁਣ ਤੁਹਾਨੂੰ। ਹੁਣ ਪਹਿਲਾਂ ਚਾਚੀ ਨਾਲ ਗੱਲਾਂ ਬਾਤਾਂ ਮਾਰੀਏ ਦੋ ਚਾਰ ਬੈਠ ਕੇ। ਚਾਚੀ ਕੁਛ ਨਹੀਂ, ਬਸ ਪਾਣੀ ਪੀ ਲਿਆ ਨਾ, ਸਭ ਨੂੰ ਕਹਦੇ ਪੈ ਜਾਓ ਬਸ।
ਹਾਂ, ਰੋਟੀ ਬਣਾ ਕੇ ਹੁਣ ਹਵਾ ਲੈ।
ਨਾ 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 ਰੋਟੀ ਨਹੀਂ।
ਇੱਕ ਵਾਰੀ ਰੋਟੀ ਬਣਾ ਕੇ ਉੱਧਰ ਦੇ ਕੇ ਆਈ ਪਰੇ ਜਾ ਕੇ, 10 ਮਿੰਟ ਖੜ ਗਈ। ਮੈਂ ਕਿਹਾ ਤਾਂ ਬੋਲਦੇ ਵੀ ਨਹੀਂ ਸੁਣਦੇ ਤਾਂ ਪਤਾ ਨਹੀਂ ਭਾਈ ਪਿੱਛੇ ਹੀ ਆ ਹਜੇ।
ਹੂੰ
ਫੇਰ ਦੁਬਾਰੇ ਗਈ ਸੀ ਉੱਠ ਕੇ, ਫਿਰ ਮੈਂ ਕਿਹਾ ਹੁਣ ਬੋਲਦੇ ਸੁਣਦੇ ਆ, ਹੁਣ ਪਾਣੀ ਪੂਣੀ ਪਾ ਲਵਾਂ।
ਉਹ ਨਾਨੀ ਕਹਿੰਦੀ ਚੀਜ਼ੀ ਲੈ ਲੈ, ਚੀਜ਼ੀ ਲੈ ਲੈ।
ਹਾਂ ਮੈਂ ਆ ਦੇ
ਆ ਗਏ ਮੈਂ ਕਿਹਾ।
ਨਾਨੂ
ਬਾਊ ਐ।
ਤੇਰਾ ਹੋਊਗੀ ਮੰਮੀ।
ਕਿੱਥੇ ਜਾਣਾ?
ਕਿਆ ਲੈਣਾ?
ਇਹ ਮੰਮੀ ਨੇ ਦੱਸਿਆ ਨੀ ਕੁਛ।
ਆ ਕੁੜੀ ਕਹਿੰਦੀ ਮੈਂ ਹੋਰ ਤੁਰਨਾ ਕਹਿੰਦੀ।
ਨਾਨੂ ਕੋਲ ਜਾਣਾ? ਆ ਜਾ ਫੇਰ।
ਹਾਂ
ਇਹ ਮੰਮੀ
ਆ ਤਾਂ ਹੋਰੇ ਕੁਛ ਸਿਗਨਲ ਫੜ ਗਈ।
ਮਾਸੀ ਨੂੰ ਪਤਾ ਨਾ।
ਆ ਜਾ।
ਪੁੱਛ ਲੈ ਸੂਟ।
ਸੂਟ ਨਹੀਂ ਕਰਨੀ ਪੁੱਤ, ਲੈ ਸੂਟ ਕਰਨੀ ਆਈ
ਲਓ ਜੀ ਮਨਜੀਤ ਨੂੰ ਲੱਗ ਗਈ ਨੀਂਦ ਆਣ। ਮਨਜੀਤ ਲੱਗੀ ਪੈਣ। ਮਨਜੀਤ ਗਰਮੀ ਤਾਂ ਨਹੀਂ? ਮੀਂਹ ਆ ਗਿਆ ਬਾਹਰ।
ਲੈ, ਬਹੁਤ ਆ ਗਿਆ ਹੈ।
ਹਾਂ
ਕਿੱਥੇ ਆ ਗਿਆ ਮੀਂਹ?
ਮੈਂ ਤਾਂ ਦੇਖ ਰਿਹਾ ਮਨਜੀਤ ਨੂੰ ਵੀ ਮਨਜੀਤ ਹਾਂ।
ਗਿੱਲਾ ਆ ਉਹ।
ਚਲੋ ਠੀਕ ਹੈ ਜੀ, ਫੇਰ ਮਿਲਦੇ ਹਾਂ ਕਿ ਨਹੀਂ ਬਾਈ।
ਬਹੁਤ ਹੁਣ ਆਏ ਆ ਤੇ
ਮਾੜਾ ਹੁਣ ਆਰਾਮ ਜਿਹਾ ਕਰ ਲਈਏ, ਰੈਸਟ।
ਸਵੇਰ ਦੇ ਛੱਡੇ ਵੇ ਆ ਇਹ।
ਅੱਜ ਗੱਲ ਹੋਈ ਤੀ ਕਹਿੰਦੇ ਚਾਚੀ ਕਹਿੰਦੀ ਵੀ ਬੈਗ ਉੱਥੇ ਹੀ ਛੱਡ ਦੋ ਚਾਚੀ ਦੋਏ।
ਹਾਂ ਹਾਂ, ਤਾਂ ਹੀ ਆ।
ਤੈਨੂੰ ਗੱਲ ਦਾ ਪਤਾ ਤਾਂ ਸਵੇਰੇ ਕਿਆ ਹੋਣਾ ਤਾ?
ਕਿਆ ਹੋਣਾ ਤਾਂ?
ਮਨਜੀਤ ਨੇ ਪਤਾ ਕਿਆ ਕਹਿਣਾ ਤਾ ਵੀ ਐਂ ਕਰੋ ਚਾਹ ਪੀ ਲਈ, ਜਾਓ ਬੈਗ ਲਿਆਓ ਚੱਕ ਕੇ ਬੈਗ।
ਬੈਗ
ਇਹਨਾਂ ਦੇ ਬੈਗ ਹੋ ਗਏ ਮਿਲਟਰੀ ਦੇ ਅਫਸਰ ਦੇ ਉੱਪਰ।
ਨਾ ਹੁਣ ਬੈਗ ਖਿੱਚ ਕੇ ਲਿਆਏ ਤੁਸੀਂ ਕਿ ਛੱਡੇ?
ਅਸੀਂ ਨੀ ਨਾ ਨਾ ਅਸੀਂ ਚੱਕ ਕੇ ਲਿਆਏ, ਅਸੀਂ ਕਿਹਾ ਵੀ ਹੁਣੀ ਚੱਕੋ ਅੱਧਾ ਅੱਧ ਮਾ, ਆਪੇ ਲਿਆਈਆਂ ਚੱਕ ਕੇ ਆਪੇ ਐਨ।
ਸਭ ਨੇ ਹੀ ਚੱਕੇ ਸਭ ਕੋਲ ਸਮਾਨ ਤਾਂ
ਹਾਂ ਬਸ ਐਂ ਕਹਿਣਾ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਬਾਅਦ ਚ। ਲਓ ਜੀ ਪਹੁੰਚੇ ਵੇ ਤੇ ਜੀ ਹਿਮਾਚਲ। ਸਭ ਤੋਂ ਪਹਿਲਾਂ ਤਾਂ ਨਾ ਤੁਹਾਨੂੰ ਹਸੀਨ ਵਾਦੀਆਂ ਦਿਖਾ ਦਈਏ ਵੀ ਕਿੰਨੀ ਸੋਹਣੀ ਗਰੀਨਰੀ ਹੋ ਗਈ ਜੀ। ਪਹਿਲਾਂ ਤਾਂ ਅੱਗਾਂ ਲੱਗ ਗਈ ਤੇ ਐਂ ਕੁਦਰਤ ਦਾ ਕਹਿਰ ਹੋ ਲਿਆ, ਤੇ ਹੁਣ ਦੇਖੋ ਫੇਰ ਇਹ ਨਹੀਂ ਕਰਦੇ, ਕੁਦਰਤ ਮੂਹਰੇ ਕੁਛ ਵੀ ਨਹੀਂ ਹੈ। ਦੇਖੋ ਫੇਰ ਹੋ ਗਿਆ ਨਹੀਂ ਹਰਾ ਭਰਾ। ਤੇ ਆਹ ਲਓ ਜੀ, ਚਾਚੇ ਨੇ ਵੀ ਤਿੰਨ ਚਾਰ ਖੇਤਾਂ 'ਚ ਉਰੇ ਕੁਛ ਬੀਜਿਆ ਏ, ਉਹ ਪਰਾਂ ਵੀ। ਤੇ ਆਪਾਂ ਨਾ ਇੱਕ ਵਾਰੀ ਪੂਰਾ ਤੁਹਾਨੂੰ ਵਿਊ ਦਿਖਾ ਦਈਏ ਫਿਰ। ਤੇ ਮੀਂਹ ਪੈ ਰਿਹਾ ਜੀ, 8-9 ਦਾ ਟਾਈਮ ਹੋ ਗਿਆ ਜੀ। ਤੇ ਦੇਖੋ ਕਿੰਨੀ ਹਰਿਆਲੀ ਹੈ ਜੀ, ਹੈ ਜੀ।
ਚਾਰੇ ਪਾਸੇ ਇਹ ਦੇਖੋ ਹਰੀ ਹਰੀ ਕਹਿਣਾ ਦੇ ਹਰਿਆਲੀ ਪੂਰੀ ਹੈ। ਹਸੀਨ ਵਾਦੀਆਂ ਦੇ ਵਿੱਚ ਐਦਾਂ ਘਰ ਹੋਇਆ ਜੀ, ਕਿੰਨਾ ਸੋਹਣਾ ਲੱਗਦਾ। ਆਹ ਦੇਖੋ ਜੀ, ਇਹ ਥੱਲੇ ਅੱਗ ਉੱਗ ਲੱਗ ਲਈ ਤੀ, ਸਾਰੇ ਦਰਖਤ ਚੀਲ ਦੇ ਹਰੇ ਹੋਏ ਆਏ ਜੀ ਫੇਰ।
ਉੱਚੀ ਬੋਲ ਲੈ, ਉੱਚੀ ਉੱਚੀ ਬੋਲ ਲੈ।
ਆਹ ਲਓ ਜੀ, ਕਿੰਨਾ ਸੋਹਣਾ ਫੇਰ ਐਨ ਹਰਾ ਭਰਾ ਹੋ ਗਿਆ ਤੇ ਬੱਦਲਬਾਈ ਹੋਈ ਵੀ ਹੈ ਜੀ ਪੂਰੀ। ਮੀਂਹ ਪੈ ਕੇ ਹਟਿਆ ਤੇ ਫੇਰ ਆ ਰਿਹਾ ਬੱਦਲ। ਤੇ ਅੱਜ ਦਿਨ ਹੈ ਜੀ ਐਤਵਾਰ।
ਇਹ ਵਾਲੀ ਲਵਿੰਦਰ ਦੀ ਚਾਹ ਬਾਹਰ ਖੜੀ ਖੜੀ ਫੈਂਟ।
ਹਾਂ, ਵੀਡੀਓ ਬਣਾ ਰਿਹਾ। ਅਸੀਂ ਫੈਟਲਾ ਬੱਦਲ।
ਤੇ ਉੱਧਰ ਤੋਂ ਫਿਰ ਵਿਊ ਨਹੀਂ ਨਾ ਜੀ ਸਾਰੇ ਆਉਂਦਾ ਜੀ। ਆਹ ਦੇਖੋ ਇੱਧਰ ਆ ਗਿਆ ਜੀ, ਪਹਿਲਾਂ ਤੁਸੀਂ ਦੇਖ ਹੀ ਲਿਆ। ਤੇ ਇਹ ਦੇਖੋ ਜੀ, ਮੰਨਦੇ ਆ ਜੀ, ਇਹਨੂੰ ਕਹਿੰਦੇ ਜੰਨਤ। ਕਰੇ ਵੀ ਉੱਪਰ ਅਸੀਂ ਜਿਕਣਾ ਕਹੇ ਕਰਦੇ ਛੋਟੇ ਹੁੰਦੇ, ਉਹ ਬੱਲਾ ਬੱਲਾ ਪਹਾੜਾਂ 'ਤੇ ਬੱਦਲ ਕਰੇ ਵੇ। ਆ ਤੁਹਾਨੂੰ ਸੱਚ ਤੇ ਦਿਖਾ ਦਨੇ। ਇਹਦੇ ਪਿੱਛੇ ਜਿਹੇ ਨੂੰ ਦੇਖਿਓ ਹੁਣ ਗਿਰਿਆ ਵਾ ਬੱਦਲ ਐਨ ਨੀਚੇ ਇਹ ਪਹਾੜ ਪਰ ਗਿਰਿਆ ਵਾ ਨਹੀਂ। ਇਹਦੇ ਦਰਖਤ ਦੇ ਬੈਕ ਸਾਈਡ ਜੇ ਵੀ ਹੈ ਇਹ, ਉਹ ਦੇਖੋ। ਤੇ ਬੱਦਲ ਬਹੁਤ ਹੋਏ ਵੀ, ਚਾਰੇ ਪਾਸੇ ਦਾ ਦਿਖਾ ਦਿੰਦੇ। ਇਹ ਦੇਖੋ, ਇਹ ਤਾਂ ਪਹਾੜ ਦੇ ਬੈਕ ਸਾਈਡ ਦੇ। ਚਾਰੇ ਪਾਸੇ ਦਾ ਦਿਖਾ ਦੇਣਾ, ਨਾਲੇ ਬੱਦਲ ਦੇਖ ਲਓ ਆ ਗਏ ਜੀ ਆਪਣੇ ਪੰਜਾਬ ਵੱਲ ਤੇ। ਇਹ ਅੰਬ ਪਰ ਵੀ ਅੰਬੀਆਂ ਲੱਗੀ ਵੀ ਆ ਜੀ ਤੇ ਪਰੀਆਂ ਹੋਈ ਵੀ ਆ ਜੀ। ਤੇ ਉਹ ਦੇਖੋ ਸਾਹਮਣੇ ਖਤਮ ਹੋ ਗਿਆ ਨਾ ਜਿਹੜਾ ਬੱਦਲ, ਬੱਦਲ ਮਾੜਾ ਮੋਟਾ ਪਿਆ ਤਾਂ ਥੋੜ੍ਹਾ ਥੋੜ੍ਹਾ ਰਹਿ ਗਿਆ। ਤੇ ਇਹ ਲਓ ਜੀ, ਕਿੰਨੀ ਹਰਿਆਲੀ ਹੋ ਗਈ ਚਾਰੇ ਪਾਸੇ, ਘਾਹ ਵੀ ਹੋ ਗਿਆ ਡੰਗਰਾਂ ਵਾਸਤੇ ਤੇ ਦਰਖਤ, ਪੇੜ ਪੌਦੇ, ਰੁੱਖ ਸਭ ਕੁਛ ਹਰੇ ਭਰੇ ਹੋ ਗਏ ਜੀ।
ਤੇ ਤੁਹਾਨੂੰ ਦਿਖਾ ਵੀ ਦਿੰਨੇ, ਚਾਚੇ ਉਹਨਾਂ ਨੇ ਕਹਿਣਾ ਉਹਦੇ
ਬੋਲਦਾ ਤਾਂ ਨਹੀਂ, ਹੌਲੀ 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 ਹੈ। ਮੈਂ ਕਿਹਾ ਆਵਾਜ਼
ਐਨ ਦੁਬਾਰਾ ਕਹਿਣਾ ਉਹਦੇ ਨਵੇਂ ਬੂਟੇ ਲਾ ਤੇ ਖੇਤ ਸਵਾਰ ਕੇ। ਤੇ ਇਹ ਬੂਟਾ ਪਤਾ ਨਹੀਂ ਕਾਹਦਾ, ਪੁੱਛੂੰਗੇ ਜੀ ਚਾਚੀ ਨੂੰ। ਦੋ ਤਿੰਨ ਬੂਟੇ ਇਹ, ਇੱਕ ਆਹ ਹੀ ਉਰੇ। ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਇਹ ਅਰਬੀਆਂ ਦੇ ਬੂਟੇ ਦੇਖ ਲਓ, ਦੁਬਾਰਾ ਆਪਣੇ ਆਪ ਫੇਰ ਹੋ ਗਏ। ਜਿੱਥੇ ਜਿੱਥੇ ਪਹਿਲਾਂ ਬੀਜ ਦੱਬਿਆ ਵਾ ਨਾ, ਉੱਥੇ ਉੱਥੇ ਦੁਬਾਰਾ ਦੁਬਾਰਾ ਫੇਰ ਹੋ ਗਏ। ਤੇ ਤੁਹਾਨੂੰ ਹੋਰ ਦਿਖਾ ਦਿੰਦੇ ਜੀ।
ਦੀ ਵੀ ਹੋਣੀ ਆਵਾਜ਼ ਨਾ, ਸੁਣ ਕੇ ਦੇਖੀ।
ਆਹ ਲਓ ਜੀ, ਦੁਬਾਰਾ ਇਹ ਲਾਤੇ ਜੀ ਮਿਰਚਾਂ ਮੁਰਚਾਂ ਦੇ ਪੇਡੇ ਵਿੱਚ ਹੈ ਜੀ। ਤੇ ਚਾਚਾ ਕਹਿੰਦਾ ਮੀਂਹ ਲੱਗੇ ਪੈਣ, ਨਹੀਂ ਤਾਂ ਉਰੇ ਵੀ ਬਹੁਤ ਕੁਛ ਲਾਣਾ ਤਾਂ ਉਰੇ, ਪਰ ਪਹਿਲਾਂ ਪੁਰਾਣੇ ਉਹ ਕਚੌਲਾਂ ਦਾ ਬੂਟਾ ਬਹੁਤ। ਤੇ ਮਨਜੀਤ, ਉਹ ਸਾਹਮਣੇ ਚਾਚੇ ਨੇ ਕਿਹਾ ਬੀਜਿਆ ਏ, ਇਹ ਖੇਤਾਂ ਜਿਹੜੇ ਜਿਹੜੇ ਐਹੀਂ ਦਿਖਦੇ ਦੇਖਾ ਜੰਮ ਰਿਹਾ ਕੁਛ ਉਰਾਂ ਉੱਪਰ ਉਹ ਗੇਰੇ ਵਿੱਚ ਚੀਲ ਦੇ ਪੱਤੇ ਜੀ।
ਆਦਾ।
ਆਹ ਅੱਧਾ ਇਹ ਤੇ ਅੱਗੇ ਉਹ ਡੋਲਾਂ ਨੰਗੀਆਂ ਪਈਆਂ, ਉਹ ਵੀ ਅੱਧਾ ਹੀ ਹੈ।
ਉਹ ਨਹੀਂ ਪਤਾ ਹੈਗਾ, ਵਿੱਚੇ ਅਰਬੀ ਬੀਜੀ ਵੀ ਇਹਨਾਂ ਨੇ ਖਾਣੀ ਵਿੱਚੇ ਅਰਬੀ।
ਬਾ ਫਿਰ ਉਹ ਅੱਗੇ ਅਰਬੀ ਹੋਣੀ। ਤੇ ਆਹ ਉਰਾਂ ਨੂੰ ਕਿੱਥੇ ਕਹਿੰਦੇ ਤੁਸੀਂ ਬੀਜੇ? ਬਾਕੀ ਤਾਂ ਸਾਨੂੰ ਤਾਂ ਹਰਿਆਈ ਓ ਲੱਗਦੀ ਆ।
ਫਿਰ ਚੈਰੀ ਆ।
ਅੱਛਾ, ਚਰੀ ਹੈ। ਪਹਿਲਾਂ ਕਹੀ ਗਈ ਚੈਰੀ, ਚੈਰੀ, ਚਰੀ, ਮੇਰੇ ਤਾਂ ਯਾਦ ਨਹੀਂ ਤਾਂ ਚਾਚਾ ਦੱਸ ਰਿਹਾ ਤਾ। ਦੇਖੋ ਆਹ ਚਰੀ ਹੈ ਡੰਗਰਾਂ ਵਾਸਤੇ। ਇਹ ਪੰਜ ਖੇਤ ਹੈ ਜੀ ਬੀਜੇ ਵੇ ਹੇਠਾਂ ਨੂੰ।
ਜਾਂ ਪਹਿਲਾਂ ਆਏ ਤੇ ਦਿਖਦਾ ਤਾਂ ਉਰੇ ਕੁਛ ਸੁੱਕਾ ਸੁੱਕਾ ਹੀ ਦਿਖਦਾ ਤਾ, ਹੁਣ
1, 2, 3, 4, 5, ਉਹ ਨੀਚੇ ਤੱਕ ਬੀਜੇ ਵੇ ਚਾਚੇ। ਉਹ ਨੀਚੇ ਤਾਂ ਐਨ ਬੜੀ ਬੜੀ ਹੋ ਗਈ ਹੈ ਨਾ।
ਹੁਣ ਹਰਾ ਭਰਾ ਦਿਖਦਾ।
ਹਾਂ ਦੇਖੋ ਜੀ, ਐਨ ਬੜਾ ਬੜਾ ਹੋ ਗਿਆ ਬਾਜਰਾ। ਬਹੁਤ ਵਧੀਆ ਬਣਿਆ ਜੀ, ਕਿਉਂਕਿ ਪਿੱਛੇ ਵੱਡਾ ਪਹਾੜ ਹੈ ਤੇ ਉਹਦੇ ਵਿੱਚ ਚੀਲ ਦੇ ਦਰਖਤ ਹੈ। ਇੱਥੇ ਤੇ ਤਾਂ ਐਨ ਗਰੀਨਰੀ ਲੱਗਦੀ ਹੈ।
ਅਸੀਂ ਕਹਿੰਦੇ ਆ, ਮੈਂ ਕਿਹਾ ਅਸੀਂ ਘੁੰਮਣ ਆਏ ਆਂ, ਤੂੰ ਸਾਨੂੰ ਫੇਰ ਅੰਦਰ ਵਾੜ ਦੇ ਰੱਬਾ।
ਹਾਂ, ਹੋਰ ਬਾਈ ਸੁਖਵਿੰਦਰ, ਕਿਸ ਤਰ੍ਹਾਂ ਲੱਗ ਰਿਹਾ ਤੈਨੂੰ ਐਤਕੀ ਪਹਾੜ?
ਹੂੰ। ਵਧੀਆ ਜੀ, ਠੀਕ ਠਾਕ। ਐਤਕੀ ਤਾਂ ਠੀਕ ਹੈ ਜੀ, ਮੌਸਮ ਵੀ ਠੰਡਾ ਜੀ।
ਠੀਕ ਹੈ, ਮੌਸਮ ਠੰਡਾ ਹੈ।
ਹਾਂ ਜੀ।
ਤੇ ਅੱਜ ਮੀਂਹ ਵੀ ਪੈ ਗਿਆ ਜੀ ਰਾਤ, ਤੜਕੇ ਤੋਂ, ਸਵੇਰ ਤੋਂ ਮੀਂਹ ਪੈ ਰਿਹਾ ਤੜਕੇ ਤੋਂ 5 ਕੁ ਵਜੇ ਤੋਂ, ਖਣੀ 4 ਵਜੇ ਵੀ ਹੋਏ, ਸਾਨੂੰ ਕਿਆ ਪਤਾ ਜੀ
ਮੀਂਹ ਵੀ ਪੈ ਗਿਆ, ਹਾਂ ਜੀ, ਹਾਂ। ਹਾਂ ਜੀ।
ਨਾ ਨਾ, 5 6 ਵਜੇ ਪਿਆ ਏ।
ਹੁਣ। ਬਸ ਫਿਰ।
6 ਵੀ ਨਹੀਂ, 6:30 ਦਾ ਰਾਤੀ ਕਹਿ ਰਹੀ ਸੀ ਜਾ ਖਾਨੀ ਮੈਂ ਚਾਹ ਬਣਾ ਲਈ, ਬਣਾ ਲਈ ਕਹਿੰਦੀ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਜਿੱਕਣਾ ਅਸੀਂ ਪਹਿਲਾਂ ਦੇਖਿਆ ਤਾਂ ਨਾ ਇੱਧਰ, ਸਾਨੂੰ ਤਾਂ ਐਂ ਹੋ ਗਿਆ ਤਾਂ ਵੀ ਕਿਆ ਬਣੂਗਾ, ਪਰ ਚਾਚਾ ਕਹਿੰਦਾ ਤੁਸੀਂ ਆ ਕੇ ਤਾਂ ਦੇਖਿਓ, ਕਹਿੰਦਾ ਬਰਸਾਤ।
ਠੀਕ ਹੈ।
ਉਹਦੇ ਹੁਣ ਧੁੰਦ ਜੀ ਫੇਰ ਉੱਠਿਆ ਨੀ, ਫੇਰ ਮੀਂਹ ਨੇ ਆ ਜਾਣਾ। ਮੈਂ ਤਾਂ ਉਹੀ ਕਹਿ ਰਹੀ, ਮੈਂ ਅਸੀਂ ਤਾਂ ਘੁੰਮਣ ਆਏ, ਸਾਨੂੰ ਅੰਦਰ ਨਾ ਵਾੜ।
ਲੈ ਮਨਜੀਤ ਨੇ ਦੇਖਿਆ ਗੱਲ ਕਰਤੀ ਆਂਦੀ ਨਾ ਸਵੇਰੇ ਮੈਨੂੰ, ਕਹਿੰਦੀ ਅਸੀਂ ਤਾਂ ਘੁੰਮਣ ਆਏ ਤੇ ਤਾਂ ਰੱਬਾ ਇੱਧਰ ਮੀਂਹ ਪਾ ਤੇ ਉੱਧਰ ਤੂੰ ਪਾਉਂਦਾ ਨਹੀਂ। ਮੈਂ ਕਿਹਾ ਤੈਨੂੰ ਇੱਧਰ ਮੀਂਹ ਤਾਂ ਮਿਲ ਗਿਆ ਨਾ, ਐਨ ਠੰਡਾ ਤਾਂ ਮੀਂਹ ਨਹੀਂ ਰੱਖਣਾ ਹੁਣ।
ਉਰੇ ਦਾ ਠੰਡਾ ਏ, ਉਰੇ ਦਾ ਲੋੜ ਹੀ ਨਹੀਂ।
ਹਾਂ, ਤੇ ਉਹ ਸਾਹਮਣੇ ਅੰਬ ਪਰ ਅੰਬੀਆਂ ਐਨ ਪੱਕ ਰਹੀਆਂ ਜੀ। ਦੇਖੋ ਇਹ ਪੀਲੀਆਂ ਪੀਲੀਆਂ ਹੈ ਨਾ ਜੀ, ਇਹ ਚੂਪਣੀਆਂ ਅੱਜ।
ਬਸ ਚੜ ਜਾਓ, ਚੁੱਪ ਹੀ ਜਾਓ ਹੁਣ।
ਹਾਂ।
ਇਹ ਦੇਖੋ, ਇਹ ਸਾਹਮਣੇ ਦੇਖੋ ਜੀ, ਐਨ ਪੱਕ ਰਹੀਆਂ ਜੀ ਉੱਪਰ।
ਬਾਕੀ ਦੇਖ ਲਓ, ਆ ਬਿੰਦਰ ਸਿੰਘ ਨੂੰ ਚਾਹ ਠੰਡੀ ਕਰਕੇ ਦੇਣੀ ਪੈਂਦੀ ਹੈ ਜੀ।
ਲੈ ਕਿਆ ਪਤਾ ਮੈਨੂੰ ਬੁਲਾਣੀ ਹੈ, ਕਿਆ ਪਤਾ ਤੈਂ ਪੀਣੀ ਹੈ, ਨਾ ਮੇਰਾ ਲਾਤੇ ਆ। ਤੇ ਉਹ ਸਾਹਮਣੇ ਦੇਖੋ ਜੀ ਪਹਾੜ ਜੀ ਦਾ ਖਤਰਾ ਰਹਿੰਦਾ ਵੀ ਗਿਰ ਨਾ ਜਾਵੇ ਉੱਪਰਲਾ ਪੱਥਰ।
ਕਿਹੜਾ?
ਐਨ ਢੱਕ ਲਿਆ ਸਾਰਾ ਦੇਖੋ ਜੀ ਕੁਦਰਤੀ ਜਾਂ ਕੁਦਰਤ ਨੇ। ਬੇਲਾਂ ਜੀਆਂ।
ਗਿਰਦੇ ਐ ਵਿੱਚ ਦੇ ਟੁੱਟ ਕੇ, ਵਿੱਚ ਦੇ ਟੁੱਟ ਕੇ ਗਿਰਦੇ ਐ।
ਹੁਣ ਤਾਂ ਤੀਖਾ ਜਿਹਾ ਹੀ ਰਿਹਾ ਵਾ ਉੱਪਰ ਹਨਾ, ਚੁੰਝ
ਅੱਧਾ ਹੀ
ਹਾਂ।
ਜੀ।
ਅੱਧਾ ਹੀ ਪੱਥਰ ਨਾ।
ਬਹੁਤ ਉੱਚਾ ਹੈ ਜੀ ਹੋਰ ਤੇ ਜੇ ਦੇਖਿਆ ਨਾ ਬਹੁਤ ਉੱਚਾ। ਉਹ ਸਾਹਮਣੇ ਜਿਕਣਾ ਜੋਹੜ ਜੀ ਹੈ ਨਾ ਉੱਪਰ ਗੁਰਦੁਆਰਾ, ਤੇ ਐਦਾਂ ਹੀ ਉਹ ਲਾਸਟ ਮਾ ਪੱਥਰ ਬੜਾ ਉੱਪਰ ਉੱਪਰ।
ਜਿਹੜਾ ਉਹ ਸਭ ਤੋਂ ਉੱਪਰ ਹੈ ਨਾ, ਉਹ ਸਭ ਤੋਂ ਉੱਪਰ।
ਹਾਂ, ਇੱਥੇ ਗਏ ਕਦੀ ਇੱਥੇ?
ਹਾਂ।
ਉਰੇ ਜਾਏ ਤੁਸੀਂ?
ਹੋਰ ਕੀ, ਸਾਡੇ ਵਰਗਿਆਂ ਨੇ ਕੋਈ ਛੱਡਿਆ।
ਉੱਥੇ ਤੱਕ ਗਏ ਵੇ ਆ ਇਹ, ਉਹ ਸਿਰੇ ਤੱਕ।
ਹਾਂ, ਸਾਰਾ ਸੀ ਸਾਰਾ ਗਾਇਆ ਹੋਇਆ, ਕੋਈ ਛੱਡਿਆ ਹੀ ਨਹੀਂ ਹੈ।
ਦੇਖੋ ਤਾਂ ਜੀ।
ਦੇਖ ਉੱਪਰ ਬਾਂਸਾਂ ਕੋਲ ਕਿੰਨਾ ਐ ਲੱਗਦਾ ਕਿ ਛੱਤਾਂ ਬਣੀਆਂ ਵੀਆਂ ਹੁੰਦੀਆਂ। ਉੱਪਰ ਨੂੰ ਦੇਖੀ, ਉੱਪਰ ਨਾ ਛੱਤਾਂ ਬਣਾਈਆਂ ਵੀਆਂ ਹੁੰਦੀਆਂ ਬਾਂਸਾਂ ਕੋਲ, ਐਨ ਸੰਘਣਾ ਹੋਇਆ ਪਿਆ।
ਕਿੱਥੇ?
ਦੇਖ ਤਾਂ ਵਿੱਚ ਬਾਂਸ ਹੀ ਦਿਖ ਰਹੇ ਸਾਰੇ ਹਰੇ ਹਰੇ।
ਅੱਛਾ, ਜਿਹੜੇ ਥੱਲੇ ਨੂੰ ਗਿਰੇ ਵੇ ਉੱਪਰ ਤੇ।
ਹਾਂ।
ਇਹ ਹੈ ਜੀ ਜਿਹੜੇ ਕਹਿੰਦੇ ਥੱਲੇ ਨੂੰ ਗਿਰੇ ਵੇ, ਸਾਰਾ ਬਾਂਸ ਹੈ ਜੀ। ਜੀ ਮੀਂਹ ਹੋ ਗਿਆ ਸਟਾਰਟ ਫੇਰ, ਮੈਂ ਕਹਿੰਦਾ ਰੰਗ ਬੰਨੇ ਪਏ। ਤੇ ਹੁਣ ਤੁਹਾਨੂੰ ਦਿਖਾਈਏ ਜੀ ਸਾਹਮਣੇ ਦਾ ਵਿਊ ਵੀ ਕਿਆ ਬਣਿਆ। ਇਹ ਦੇਖੋ ਜੀ, ਹੁਣ ਮੀਂਹ ਪੈ ਰਿਹਾ ਨਾ, ਸਾਹਮਣੇ ਦੇਖੋ, ਆਹ ਸਾਹਮਣੇ ਕਿੰਨਾ ਉੱਚਾ ਆਪਣੇ ਪਹਾੜ ਹੈ, ਇਹਦੇ ਵਿੱਚ ਬਦਲੀ ਫਸ ਗਈ ਆ ਕੇ, ਬੱਦਲ ਫਸ ਗਿਆ ਆ ਕੇ। ਉਹ ਦੇਖੋ ਜਿਹੜਾ ਆਪਾਂ ਪਿੱਛਾਂ ਦੇਖ ਰਹੇ ਨਾ ਘਰਾਂ ਦੇ ਸਾਹਮਣੇ, ਇਹ ਸਾਹਮਣੇ ਘਰ ਹੈ। ਦੇਖੋ ਜੀ, ਇਹ ਬਦਲੀ ਫਸ ਗਈ ਨਾ ਜੀ ਵਿੱਚ ਆ ਕੇ ਐਨ ਉਹ ਸਾਹਮਣੇ। ਤੇ ਹੋਰ ਦੇਖ ਕੇ ਆਈਏ, ਇੱਧਰ ਤਾਂ ਕੋਈ ਦਿਖਦਾ ਹੀ ਨਹੀਂ, ਮੀਂਹ ਜ਼ਿਆਦਾ ਪੈ ਰਿਹਾ ਸਾਹਮਣੇ ਵਾਲੇ ਪਹਾੜ 'ਚ। ਇੱਧਰ ਨਾ ਜਿੰਨਾ ਮੀਂਹ ਹੁੰਦਾ ਏ ਉਨਾ ਧੂੰਆਂ ਜਿਹਾ ਲੱਗਣ ਲੱਗ ਜਾਂਦਾ ਪਹਾੜਾਂ ਦੇ ਉੱਤੇ। ਉਹ ਦੇਖੋ ਇਹ ਪਰ ਮੀਂਹ ਪੂਰਾ ਏ, ਇੱਧਰ ਨੂੰ ਅਜੇ ਘੱਟ ਹੈ ਸਾਹਮਣੇ ਵਾਲੇ ਪਰ, ਇੱਧਰ ਕਲੀਅਰ ਦਿਖ ਰਿਹਾ ਨਾ ਇਹਨ। ਤੇ ਐਤਕੀ ਤਾਂ ਦਰਖਤ ਹਰੇ ਭਰੇ, ਪਰ ਫਲ ਪਤਾ ਨਹੀਂ ਲੱਗਿਆ ਖਣੀ ਨਹੀਂ, ਆੜੂ ਊੜੂ ਏ। ਬਾਕੀ ਅੰਬੀਆਂ ਦਾ ਦੇਖਦੇ ਕਰਦੇ ਕੰਮ ਕਾਰ। ਕਿੰਨਾ ਸੋਹਣਾ ਵਿਊ ਹੈ ਜੀ ਸਾਹਮਣੇ, ਹਰੇ ਭਰੇ ਪਹਾੜ, ਹਸੀਨ ਵਾਦੀਆਂ ਤੇ ਉੱਪਰ ਗਿਰ ਗਿਆ ਬੱਦਲ ਤੇ ਹੁਣ ਪੈ ਕੇ ਜਾਊਗਾ। ਤੇ ਨਾ ਇੱਕ ਹੋਰ ਵੀ ਹੈ ਜੀ, ਮੀਂਹ ਪੈ ਕੇ ਨਾ ਐਨ ਨਿਖਰਿਆ ਜਾ ਘਰ ਬਾਹਰ ਨਾ ਐਨ ਕਲੀਅਰ ਦਿਖ ਰਿਹਾ ਜੀ ਸਾਹਮਣੇ।
ਐਨ ਕਲੀਅਰ ਹੈ ਜੀ। ਆਪਣੇ ਕਹਿੰਦੇ ਬੱਦਲ ਆ ਰਿਹਾ, ਉੱਧਰ ਤਾਂ ਧੁੱਪ ਧੱਪ ਚੜ੍ਹ ਗਈ ਲੱਗਦਾ। ਹੁਣੇ ਫੋਨ ਕਰਿਆ ਤਾ ਜੀ ਮੈਂ, 9:30 ਦਾ ਟਾਈਮ ਹੋ ਰਿਹਾ ਤੇ ਕਹਿੰਦੇ 20 ਕੁ ਮਿੰਟ ਪਹਿਲਾਂ ਮੀਂਹ ਪੈ ਕੇ ਹਟਿਆ, ਇੱਧਰ ਪੈ ਰਿਹਾ ਜੀ 4 ਵਜੇ ਦਾ। ਇੱਧਰ ਚਾਚੀ ਨੇ ਵੀ ਆਪਣੇ ਮੂਹਰੇ ਖੇਤ ਸਵਾਰ ਕੇ ਮਿਰਚਾਂ ਮੁਰਚਾਂ ਲਾਤੀਆਂ, ਐਨ ਬਣਾਤੀ ਗੱਲਬਾਤ। ਅਰਬੀਆਂ ਵੀ ਲਾਤੀਆਂ ਚਾਚੇ ਨੇ, ਚਰੀ ਵੀ ਬੀਜਤੀ ਤੇ ਗੁੱਡ ਕਰਤਿਆ ਕੰਮ। ਓਹੋ ਹੋ, ਪਤਾ ਜੀ ਛਾਤਰੀ ਲਈ ਘੁੰਮ ਰਹੇ। ਓਹੋ ਹੋ, ਇੱਧਰ ਤਾਂ ਆਪਣੇ ਘਰਾਂ ਕੋਲ ਤਾਂ ਖੜਨੇ ਨੂੰ ਜੀਅ ਨਹੀਂ ਕਰ ਰਿਹਾ, ਖੱਪਲ ਘਾਹ ਹੀ ਘਾਹ ਹੋ ਗਿਆ। ਸਾਹਮਣੇ ਗੁਰਦੁਆਰਾ ਸਾਹਿਬ। ਦੇਖੋ ਇੱਕੇ ਲਗਤ ਨਾ ਜੀ, ਜਿਹੜਾ ਆਪਾਂ ਬਦਲੀ ਦੇਖਦੇ, ਇੱਕੇ ਲਗਤ ਫੈਲ ਗਿਆ ਉਹ, ਸਾਰੇ ਪਹਾੜ ਪਰ ਹੋ ਗਿਆ ਧੂੰਆਂ ਜਿਹਾ, ਨੀਚੇ ਤੱਕ ਹੋ ਗਿਆ ਜੀ। ਹਨਾ ਜੀ, ਹੁਣ ਇਹਨੇ ਦਿਖਣ ਤੋਂ ਹਟਾ ਦੇਣਾ ਸਾਰਾ ਪਹਾੜ। ਉਹ ਦੇਖੋ ਨਾ ਜੀ, ਉਹ ਦਿਖਣੇ ਤੇ ਹਟ ਗਿਆ, ਇੱਕ ਲਗਤ ਫੈਲ ਗਿਆ ਨਾ, ਹਵਾ ਹੁਵਾ ਹੋ ਗਈ ਥੱਲੇ, ਹਵਾ ਗੱਲ ਫਿਰ ਬੱਦਲ ਫੈਲ ਜਾਂਦਾ, ਖਿੰਡ ਜਾਂਦਾ।